ਲਗਾਤਾਰ ਪੂਰੇ ਭਾਰਤ ਦੀ ਗੱਲ ਕਰੀਏ ਤੇ ਭਾਰਤਦਰੋਂ ਨੌਜਵਾਨ ਜੜਨੇ ਆਪਣੇ ਭਵਿੱਖ ਨੂੰ ਚਮਕਾਉਣ ਲਈ ਵਿਦੇਸ਼ਾਂ 'ਚ ਜਾ ਰਹੇ ਨੇ ਜਿਸ ਤਰੀਕੇ ਨਾਲ ਕੈਨੇਡਾ ਦੀ ਗੱਲ ਕਰੀਏ ਤੇ ਕੈਨੇਡਾ 'ਚ ਵੱਡੇ ਪੱਧਰ ਤੇ ਪੰਜਾਬ ਅਤੇ ਭਾਰਤ ਦੇ ਜਿਹੜੇ ਨੌਜਵਾਨ ਨੇ ਉਹ ਆਪਣੀ ਸਟੱਡੀ ਕਰ ਲਈ ਜਾ ਰਹੇ ਨੇ ਨਾਲ ਨਾਲ ਕਿਤੇ ਨਾ ਕਿਤੇ ਆਪਣੀ ਉੱਥੇ ਸੈਟਿੰਗ ਕਰਦੇ ਨਜ਼ਰ ਆਉਂਦੇ ਨੇ ਪਰ ਸਰਕਾਰਾਂ ਵੱਲੋਂ ਲਗਾਤਾਰ ਆਪਣੇ ਜਿਹੜੇ ਜਿਹੜੇ ਵਤੀਰੇ ਨੇ ਚੇਂਜ ਕੀਤੇ ਜਾਂਦੇ ਨੇ ਜਿਸ ਤਰੀਕੇ ਨਾਲ ਹੁਣ ਦੀ ਗੱਲ ਕਰੀਏ ਤੇ ਹੁਣ ਜਿਹੜਾ ਟਰੂਡੋ ਦੀ ਸਰਕਾਰ ਨੇ ਜਿਹੜਾ ਆਪਣਾ ਵਤੀਰਾ ਚੇਂਜ ਕਰ ਦਿੱਤਾ ਤੇ ਪੰਜਾਬ ਤੋਂ ਭਾਰਤ ਤੋਂ ਜਾ ਰਹੇ ਜਿਹੜੇ ਨੌਜਵਾਨ ਆ ਉਹਨਾਂ ਉੱਤੇ ਸ਼ਕ ਸ਼ੁਰੂ ਕਰ ਦਿੱਤੀਆਂ ਨੇ ਜਿਸ ਤਰੀਕੇ ਨਾਲ ਦੇਖ ਰਹੇ ਹੋ ਕਿ ਕੈਨੇਡਾ ਦੇ ਵਿੱਚ 70000 ਸਟੂਡੈਂਟ ਵੱਲੋਂ ਪ੍ਰੋਟੈਸਟ ਵੀ ਕੀਤਾ ਜਾ ਰਿਹਾ ਆਪਣੀਆਂ ਕੁਝ ਮੰਗਾਂ ਨੂੰ ਲੈ ਕੇ ਉਸ ਤਰੀਕੇ ਨਾਲ ਗੱਲ ਕਰ ਲਈ ਸਾਡੇ ਨਾਲ ਇੱਥੇ ਸੰਦੀਪ ਜੀ ਮੌਜੂਦ ਨੇ ਆਪਾਂ ਸੰਦੀਪ ਸਿੰਘ ਜੀ ਮੌਜੂਦ ਨੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਸਾਰੀ ਖੰਨੀ ਸੰਦੀਪ ਜੀ ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਦੇਖ ਰਹੇ ਹੈਗੀ ਵੀ ਸਟੂਡੈਂਟ ਵੱਡੇ ਪੱਧਰ ਤੇ ਜਿਹੜਾ ਆਪਣਾ ਭਵਿੱਖ ਨੂੰ ਚਮਕਾਉਣ ਲਈ ਕਿਤੇ ਨਾ ਕਿਤੇ ਵਿਦੇਸ਼ਾਂ 'ਚ ਜਾ ਰਹੇ ਨੇ ਸਟੱਡੀ ਕਰ ਰਹੇ ਨੇ ਪਰ ਸਰਕਾਰਾਂ ਦੇ ਰਵੱਈਏ ਜਿਹੜੇ ਚੇਂਜ ਹੁੰਦੇ ਨੇ ਜਿਸ ਤਰੀਕੇ ਨਾਲ ਅੱਜ ਦੀ ਗੱਲ ਕਰੀਏ ਤੇ 70000 ਦਾ ਸਟ ਵਿਕਟਰੀ ਰੀਸੈਂਟ ਜੋ ਅਪਡੇਟ ਆਈ ਆ ਟਰੂਡੋ ਗਵਰਨਮੈਂਟ ਵੱਲੋਂ ਕਿ ਜੋ ਸਟੂਡੈਂਟ ਨੇ ਜੋ ਸਟੱਡੀ ਤੋਂ ਬਾਅਦ ਆਪਣਾ ਜੋ ਵਰਕ ਪਰਮਿਟ ਹੁੰਦਾ ਸੀ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਸੀ ਉਸ ਨੂੰ ਐਕਸਟੈਂਡ ਨਹੀਂ ਕਰ ਸਕਣਗੇ ਹੁਣ ਜਿਹਦੇ ਕਰਕੇ ਆ ਕਿ 70000 ਜੋ ਸਟੂਡੈਂਟ ਹੈ ਜਿਹੜਾ ਉਹਨਾਂ ਨੂੰ ਡਿਪੋਰਟ ਹੋਣ ਦਾ ਡਰ ਹੈ ਡਿਪੋਰਟ ਉਹਨਾਂ ਨੂੰ ਆਬਵੀਅਸਲੀ ਅਗੇ ਸਟੱਡੀ ਕੰਪਲੀਟ ਹੋ ਗਈ ਹੈ ਤਾਂ ਉਹਨਾਂ ਨੂੰ ਵਾਪਸ ਆਣਾ ਪਏਗਾ ਇਸੇ ਕਰਕੇ ਜਿਹੜਾ ਉਹ ਸਾਰਾ ਪ੍ਰੋਟੈਸਟ ਹੋ ਰਿਹਾ ਵਾ ਪਰ ਸੋਦੇ ਜੀ ਜਿਸ ਤਰ੍ਹਾਂ ਰਿਪੋਰਟ ਦੀ ਗੱਲ ਕੀਤੀ ਜਾ ਰਹੀ ਜਿਸ ਤਰ੍ਹਾਂ ਲੱਖਾਂ ਰੁਪਏ ਲਾ ਕੇ ਬੱਚੇ ਜਿਹੜੇ ਜਾ ਰਹੇ ਨੇ तकरीबन ਹਰ ਬੱਚੇ ਦੀ ਐਵਰੇਜ ਹੁੰਦੀ ਵੀ 15 ਤੋਂ 20 ਲੱਖ ਦਾ ਖਰਚਾ ਜਿਹੜਾ ਆ ਜਾਂਦਾ ਕੈਨੇਡਾ ਜਾਣ ਤੇ ਜੀਐਸਸੀ ਭਰਨੀ ਪੈਂਦੀ ਹੈ ਸਾਰੀਆਂ ਫੀਸਾਂ ਭਰਨੀਆਂ ਪੈਂਦੀਆਂ ਨੇ ਤੇ ਫਿਰ ਬੱਚਾ ਪਹੁੰਚਦਾ ਹੈ ਪਰ ਇਹ ਡਿਪੋਰਟ ਕਹੋਂ ਦਾ ਕਾਰਨ ਕਿਉਂ ਜਿਸ ਤਰੀਕੇ ਨਾਲ ਗੱਲ ਕੀਤੀ ਜਾ ਰਹੀ ਕਿ ਇਹਨਾਂ ਨੂੰ ਗਾਤ ਮੁੜ ਕੇ ਵਰਕ ਪਰਮਿਟ ਨਹੀਂ ਮਿਲੇਗਾ ਫਿਰ ਕੀ ਬੱਚਿਆਂ ਨੂੰ ਵਾਪਸ ਆਉਣਾ ਪਏਗਾ ਬਿਲਕੁਲ ਜੀ ਬੱਚਿਆਂ ਨੂੰ ਉਸ ਤੋਂ ਵਾਪਸ ਆਉਣਾ ਪਏਗਾ ਕੰਟਰੀ ਛੱਡਣੀ ਪਏਗੀ ਕਿਉਂਕਿ ਜਿਹਨੂੰ ਵਰਕ ਪਰਮਿਟ ਹੀ ਐਕਸਟੈਂਡ ਨਹੀਂ ਹੋਏਗਾ ਉਹਨਾਂ ਦਾ ਤਾਂ ਉਹਨਾਂ ਕੋ ਹੋਰ ਕੋ ਆਪਸ਼ਨ ਨਹੀਂ ਬਚੇਗੀ ਹਾਂ ਆਪਸ਼ਨ ਉਹਨਾਂ ਕੋ ਇਹ ਰਹੇਗੀ ਜਾਂ ਤਾਂ ਫਿਰ ਸਟੱਡੀ ਪਰਮਿਟ ਆਪਣਾ ਨੈਕਸਟ ਉਹ ਐਕਸਟੈਂਡ ਕਰਵਾ ਸਕਦੇ ਆ ਜਿਸ ਲਈ ਉਹਨਾਂ ਨੂੰ ਫਿਰ ਤੋਂ ਸਟੱਡੀ ਲੈਣੀ ਪਏਗੀ ਕਿਸੇ ਹੋਰ ਯੂਨੀਵਰਸਿਟੀ ਜਾਂ ਕਾਲਜ ਦੇ ਵਿੱਚ ਆਦਰਵਾਇਜ਼ ਉਹੀ ਇੱਕ ਆਪਸ਼ਨ ਬਚੇਗੀ ਕਿ ਉਹਨੂੰ ਵਾਪਸ ਜਾ ਜਿੱਥੇ ਵੇਖਿਆ ਜਾਂਦਾ ਕਿ ਨੌਜਵਾਨ ਵੱਡੇ ਪੱਧਰ ਤੇ ਸਟੱਡੀ ਕਰਨ ਦੀ ਗੱਲ ਕਰਦੇ ਨੇ ਤੁਸੀਂ ਕੀ ਤਾਂ ਗੱਲ ਕਰੇ ਵੀ ਸਟੱਡੀ ਵੀ ਆਪਣਾ ਲੈ ਸਕਦੇ ਨੇ ਔਰ ਬੱਚਿਆਂ ਦਾ ਕਿਤਨੇ ਕਿਤੇ ਸੁਪਨਾ ਹੁੰਦਾ ਕਿ ਜਿੱਦਾਂ ਅਸੀਂ ਵਿਦੇਸ਼ ਚ ਚੱਲੇ ਆ ਲੱਖਾਂ ਰੁਪਏ ਲਾ ਕੇ ਚੱਲੇ ਆ ਤੇ ਉੱਥੇ ਸਾਡੀ ਆਉਣ ਵਾਲੇ ਸਮੇਂ ਚ ਸਟੱਡੀ ਹੋ ਜੇ ਫਿਰ ਸਾਨੂੰ ਵਰਕ ਪਰਮਿਟ ਮਿਲਦੇ ਤਾਂ ਫਿਰ ਪੀਆਰ ਮਿਲ ਜੇ ਫਿਰ ਕੀ ਉਹਨਾਂ ਪੀਆਰ ਲੈਣ ਦੇ ਵਿੱਚ ਮੁਸ਼ਕਲ ਆਊਗੀ ਬੱਚਿਆਂ ਨੂੰ ਜਿਸ ਤਿੱਕੇ ਨਾਲ ਵਰਕ ਪਰਮਿਟ ਵੀ ਕਹਿ ਰਹੇ ਵਰਕ ਪਰਮਿਟ ਨਹੀਂ ਮਿਲਣਾ ਫਿਰ ਪੀਆਰ ਵੀ ਨਹੀਂ ਮਿਲੇ ਕੋਈ ਬੱਚਿਆਂ ਨੂੰ ਪੀਆਰ ਦਾ ਆਲਰੇਡੀ ਉਹਨਾਂ ਨੇ ਜਿਹੜਾ ਹੈਗਾ ਵਾ ਕੋਟਾ ਹੈਗਾ ਉਹ ਘਟਾ ਦਿੱਤਾ ਵਾ ਆਲਰੇਡੀ ਉਹ ਸਪੈਸ਼ਲਿਸਟ ਅਨੰਦ ਲਗਰ ਸਿੰਘ ਦੇਖੀ ਤਾਂ ਅਗਰਸੀ ਵਰਕ ਵੀਜ਼ਾ ਦੀ ਗੱਲ ਕਰੀ ਤਾਂ ਵਰਕ ਵੀਜ਼ਾ ਦਾ ਵੀ ਉਹਨਾਂ ਨੇ ਖੈਰ ਦਿੱਤਾ ਕਿ ਜਿਹੜੀਆਂ ਲੋ ਵੇਜ ਵਰਕਰਸ ਨੇ ਫੋਰਨ ਵਰਕਰਸ ਨੇ ਉਹਨਾਂ ਤੇ ਵੀ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਬੀਸਿਕਲੀ ਕਹਿ ਸਕਦੇ ਆਂ ਕਿ ਜਿਹੜੇ ਪਹਿਲਾਂ ਜਾਂਦੇ ਸੀ ਕੋਈ ਕੈਟਾਗਰੀ ਫਾਰਮਿੰਗ ਕੈਟਾਗਰੀ ਦੇ ਵਿੱਚ ਜਾਓ ਕੈਟਾਗਰੀ ਜਿਹਦੇ ਵਿੱਚ ਵੇਜਸ ਕੱਟ ਨੇ ਤਨਖਾਹ ਕੱਟਿਆ ਉਹ ਵਾਲਾ ਵਰਕ ਵੀਜ਼ਾ ਵੀ ਹੁਣ ਨਹੀਂ ਲੱਗੇਗਾ ਅਸਤੇ ਜੀ ਜਿਸ ਤਰੀਕੇ ਨਾਲ এডੂਕੇਸ਼ਨ ਪਰਮਿਟ ਦੀ ਗੱਲ ਕੀਤੀ ਉਹਨਾਂ ਨੇ ਵੀ এডੂਕੇਸ਼ਨ ਪਰਮਿਟ ਨਹੀਂ ਬੱਚਿਆਂ ਨੂੰ ਦਵਾਂਗੇ ਫਿਰ ਬੱਚਿਆਂ ਦਾ ਕੀ ਹੋਏਗਾ ਉਹਨਾਂ ਨਾਲ ਸਮਝਦਾ ਕਿਉਂਕਿ ਜ਼ਿਆਦਾਤਰ ਇਹ ਵੀ ਹੁੰਦਾ ਨਾ ਕਿ এডੂਕੇਸ਼ਨ ਤੇ ਹੀ ਪਰਮਿਟ ਨਹੀਂ ਮਿਲਣਾ ਕਿ ਜਿਹੜੇ ਹੋਰ ਪਰਮਿਟ ਵੀ ਜਿਸ ਤਰੀਕੇ ਲੋਕੀ ਜਾਣਦੇ ਨੇ ਪਰਮਿਟ ਤੇ ਹੀ ਜਾਣਦੇ ਨੇ ਡਾਇਰੈਕਟ ਉਹਨਾਂ ਲਈ ਵੀ ਖਾਸ ਹੁੰਦਾ ਹੈ এডੂਕੇਸ਼ਨ ਪਰਮਿਟ ਦੇਖੋ ਨਾ ਆਲਰੇਡੀ ਉਹਨਾਂ ਕਹਿਆ ਦਿੱਤਾ ਵਾਗਾ ਕਿ ਉਹਨਾਂ ਨੂੰ ਐਕਸਟੈਂਡ ਨਹੀਂ ਕਰਨਗੇ ਇਹ ਬੀਸਿਕਲੀ ਕਰਿਆ ਜਾਵੇ ਤੇ ਇਹ ਕਾਇਨ ਦੇ ਵਿੱਚ ਵੀ ਕੋਈ ਝੂਠ ਨਹੀਂ ਹੈਗਾ ਕਿ ਇਹ ਇੱਕ ਪੋਲੀਟੀਕਲ ਸਟੰਟ ਆ ਇਹ ਗਵਰਨਮੈਂਟ ਦਾ ਪੋਲੀਟੀਕਲ ਸਟੰਟ ਆ ਕਿਉਂਕਿ ਆਉਣ ਵਾਲੇ ਸਾਲ ਦੇ ਵਿੱਚ ਨੈਕਸਟ ਈਅਰ ਦੇ ਵਿੱਚ ਇਲੈਕਸ਼ਨ ਹੈ ਜਿਹਦੇ ਕਰਕੇ ਸਾਰਾ ਸਟਾਰਟ ਕੀਤਾ ਜਾ ਰਿਹਾ ਉੱਥੋਂ ਲੋਕਾਂ ਨੂੰ ਖੁਸ਼ ਕਰਨ ਲਈ ਕਿ ਦੇਖੋ ਜੀ ਆਪਾਂ ਇਮੀਗ੍ਰੈਂਟਸ ਨਹੀਂ ਬੁਲਾ ਰਹੇ ਉਹ ਇਮੀਗ੍ਰੈਂਟਸ ਦੇ ਵਿੱਚ ਚਾਹੇ ਤੁਸੀਂ ਸਟੂਡੈਂਟ ਲਾ ਲਓ ਚਾਹੇ ਵਰਕਰਸ ਲਾ ਲਓ ਜਾਂ ਉਹ ਪੀਆਰ ਲੈ ਕੇ ਜੋ ਮੂਵ ਹੋ ਰਿਹਾ ਜਸਤੇ ਕੋਨਾਂ ਨੂੰ ਰੋਕਣ ਦੇ ਲਈ ਇੱਕ ਕੈਸੀਡੀਜਨਿਸ ਨੂੰ ਆਪਣੇ ਨੂੰ ਖੁਸ਼ ਕਰਨ ਲਈ ਇੱਕ ਪੋਲੀਟਿਕਲ ਸਟੰਟ ਆ ਪਰ ਜਿਸ ਤਰੀਕੇ ਨਾਲ ਜੀ ਵੇਖਿਆ ਜਾਂਦਾ ਕਿ ਤਕਰੀਬਨ ਕਾਫੀ ਵੀਡੀਓ ਵੀ ਹੁੰਦੀਆਂ ਨੇ ਕਿ ਜਿਹੜੇ ਪੰਜਾਬ ਤੋਂ ਨੌਜਵਾਨ ਭਾਰਤ ਤੋਂ ਨੌਜਵਾਨ ਜਾਂਦੇ ਨੇ ਕਿਤੇ ਨਾ ਕਿ ਕਿ ਉਹਨਾਂ ਨੂੰ ਕੰਮ ਦੀ ਮੁਸ਼ਕਲ ਆ ਰਹੀ ਹੈ ਕਿਤੇ ਉਹਨਾਂ ਨੂੰ ਰੋਜ਼ਗਾਰ ਨਹੀਂ ਮਿਲ ਰਿਹਾ ਬੱਚਿਆਂ ਨੂੰ ਸੜਕਾਂ ਉੱਤੇ ਜਿਹੜਾ ਖੜਕੇ ਜਿਹੜਾ ਕੰਮ ਲੱਭਣਾ ਪੈਂਦਾ ਉਹ ਰੋਜ਼ਗਾਰ ਇਸੇ ਕਰਕੇ ਭਾਈ ਦਿੱਕਤ ਆ ਰਹੀ ਹੈ ਨਾ ਕਿ ਦੇਖੋ ਸਟੂਡੈਂਟ ਚਲ ਹੀ ਬਹੁਤ ਗਿਆ ਹੋਆ ਹੈ ਵਰਕਰ ਦੀ ਗੱਲ ਕਰੀਏ ਤਾਂ ਵਰਕ ਵੀਜ਼ਾ ਤੇ ਵੀ ਕਾਫੀ ਚੱਲ ਗਿਆ ਜਿਹਦੇ ਕਰਕੇ ਦਿੱਕਤ ਆ ਰਹੀ ਹੈ ਇਸੇ ਕਰਕੇ ਅਨ ਔਰ ਜੋ ਅਨ ਇਮਪਲॉयਮੈਂਟ ਰੇਟ ਆ ਉਸ ਨੂੰ ਘਟਾਉਣ ਦੇ ਵਾਸਤੇ ਹੀ ਇਹ ਉਹਨਾਂ ਨੇ ਫੈਸਲਾ ਜਿਹੜਾ ਲਿਆ ਗਿਆ ਪਰ ਫਿਰ ਕੀ ਭਵਿੱਖ ਕੀ ਵਿਖਦੇ ਹੋ ਬੱਚੇ ਤਾਂ ਵੱਡੇ ਪੱਧਰ ਤੇ ਜਾ ਰਹੇ ਆ ਵੱਡੇ ਬੱਚੇ ਦਾ ਸੁਪਨਾ ਹੀ ਹੋਣੇ ਹੋਗਾ ਕਿ ਬੱਚਾ ਪਲੱਸ 2 ਕਰਦਾ ਤੇ ਉਹੀ ਸੁਪਨਾ ਹੁੰਦਾ ਕਿ ਮੈਂ ਵਿਦੇਸ਼ ਚਲ ਜਾਾਂ ਜਾ ਕੇ ਵਿਦੇਸ਼ ਚ ਪੜਾਈ ਕਰਕੇ ਚੰਗਾ ਡਾਕਟਰ ਬਣ ਜਾਂ ਜ਼ਿਆਦਾਤਰ ਇਹ ਹੀ ਹੁੰਦਾ ਹੈ ਤੇ ਜਾਂ ਕੋਈ ਚੰਗੀ ਇੰਜੀਨੀਅਰਿੰਗ ਦੇ ਵਿੱਚ ਚੰਗੇ ਕੋਰਸ ਕਰਕੇ ਮੈਂ ਕੋਈ ਵਧੀਆ ਅਫਸਰ ਬਣ ਕੇ ਵਾਪਸ ਆਵਾਂ ਪੁਪਿਕ ਅਜੇ ਵੀ ਵਧੀਆ ਵਾ ਪੜ੍ਹਨ ਦੇ ਪੜ੍ਹਨ ਦਾ ਉਹਦੇ ਵਾਸਤੇ ਤਾਂ ਠੀਕ ਆ ਜਿੰਨੇ ਪੜ੍ਹਨਾ ਵਾ ਜਿੰਨੇ ਤੁਸੀਂ ਕਿਹਾ ਕਿ ਜਿਹਦਾ ਕਿਸੇ ਦਾ ਸੁਪਨਾ ਮੰਜੀਨ ਇੰਜੀਨੀਅਰਿੰਗ ਦਾ ਡਾਕਟਰ ਬਣਦਾ ਉਹ ਅਜੇ ਵੀ ਭਵਿੱਖ ਉਹਨਾਂ ਵਾਸਤੇ ਵਧੀਆ ਵਾ ਬਟ ਹਾਂ ਜਿਹੜੇ ਇਹ ਲੈ ਸੁਪਨਾ ਲੈ ਕੇ ਚੱਲ ਰਿਹਾ ਕਿ ਠੀਕ ਹੈ ਜੀ ਉੱਥੇ ਜਾ ਕੇ ਪੜ੍ਹਨਾ ਨਹੀਂ ਬਸ ਆਪਾਂ ਕੰਮ ਹੀ ਕਰਨਾ ਵਾ ਉਹਨਾਂ ਵਾਸਤੇ ਥੋੜਾ ਨਿਰਾਸ਼ਾ ਵਾਲਾ ਫੈਸਲਾ ਵਾ ਪਰ ਕੀ ਆਉਣ ਵਾਲੇ ਸਮੇਂ 'ਚ ਕੀ ਹੋ ਸਕਦਾ ਸੁਧਾਰ ਕੋਈ ਇੰਨਾ ਚੀਜ਼ਾਂ ਦਾ ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਕਿ ਪੁਟੀ ਪੋਲੀਟੀਕਲ ਅਸਿਸਟੈਂਟ ਵੀ ਹੋ ਸਕਦਾ ਵਾ ਕਿ ਆਉਣ ਵਾਲੇ ਸਮੇਂ 'ਚ ਕੁਝ ਸੁਧਾਰ ਹੋ ਸਕਦਾ ਰਾਹਤ ਮਿਲ ਸਕਦੀ ਜਿਹੜੇ ਸਟੂਡੈਂਟ ਜਾ ਰਹੇ ਨੇ ਬਿਲਕੁਲ ਬਿਲਕੁਲ ਮਿਲੇਗੀ ਜਸਟ ਹਾਰਡਲੀ ਤੁਸੀਂ ਕਹਿ ਸਕਦੇ ਹੋ ਕਿ ਅਗਲੇ ਸਾਲ ਤੱਕ ਅਗਲੇ ਸਾਲ ਤੋਂ ਬਾਅਦ ਇਹ ਫਿਰ ਇੱਕ ਨਾਰਮਲੀ ਹੋਏਗਾ ਸਾਰਾ ਕੁਝ ਅੱਛਾ ਜੀ ਬਿਲਕੁਲ ਬਿਲਕੁਲ ਫਿਰ ਜਿਹੜਾ ਆਉਣ ਵਾਲੇ ਸਮੇਂ 'ਚ ਫਿਰ ਇਹ ਨਾਰਮਲੀ ਹੋ ਜਾਏਗਾ ਬਿਲਕੁਲ ਦਸ਼ਕਪਾਸੀਂ ਤੁਹਾਨੂੰ ਸੰਦੀਪ ਸਿੰਘ ਜੀ ਨਾਲ ਗੱਲ ਕਰਾ ਰਹੇ ਸੀਗੇ ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਸਰਕਾਰਾਂ ਵੱਲੋਂ ਜਿਹੜ ਪੋਲਿਟਿਕਲ ਸਟੰਟ ਵਰਤੇ ਜਾਂਦੇ ਨੇ ਜਿਸ ਕਰਕੇ ਬਾਹਰ ਤੋਂ ਆਉਣ ਵਾਲੇ ਸਟੂਡੈਂਟ ਨੂੰ ਕਿਤੇ ਨਾ ਕਿਤੇ ਗੁੰਮਰਾਹ ਕੀਤਾ ਜਾਂਦਾ ਤੇ ਆਪਣੇ ਦੇਸ਼ ਦੇ ਰਹਿਣ ਵਾਲੇ ਵਸਨੀਕ ਹੁੰਦੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਇਸ ਚੀਜ਼ ਲਈ ਕਿਹਾ ਜਾਂਦਾ ਕਿ ਅਸੀਂ ਆਪਣੇ ਦੇਸ਼ ਦੀ ਰਾਖੀ ਕਰ ਰਹੇ ਹਾਂ ਅਸੀਂ ਦੇਸ਼ ਵਾਸਤੇ ਵਧੀਆ ਕਰ ਰਹੇ ਹਾਂ ਬਾਹਰ ਦੇ ਲੋਕਾਂ ਨੂੰ ਰੋਜ਼ਗਾਰ ਨਹੀਂ ਦੇ ਰਹੇ ਪਰ ਅਸੀਂ ਆਪਣੇ ਵਿਦੇਸ਼ ਦੇ ਲੋਕਾਂ ਨੂੰ ਰੋਜ਼ਗਾਰ ਦੇ ਕੇ ਵਧੀਆ ਬਣਾਵਾਂਗੇ ਕਿਤੇ ਨਾ ਕਿਤੇ ਪੋਲਿਟਿਕਲ ਸਟੰਟ ਵੀ ਕੀਤੇ ਜਾ ਸਕਦੇ ਨੇ ਪਰ ਜਿਸ ਤਰੀਕੇ ਨਾਲ ਅਸੀਂ ਵੇਖ ਰਹੇ ਹਾਂ ਕਿ 70000 ਸਟੂਡੈਂਟ ਜਿਹੜਾ ਵਾ ਉਹ ਆਪਨਾ ਕਿਤਨਾ ਕਿਤੇ ਹੀ ਪ੍ਰੋਟੈਸਟ ਕਰਦਾ ਨਜ਼ਰ ਆ ਰਿਹਾ ਪਰ ਆਉਣ ਵਾਲੇ ਸਮੇਂ ਦੇਖਣਾ ਹੋਏਗਾ ਕਿ ਕੀ ਬਣਦਾ ਹੈ ਕਿਸ ਤਰੀਕੇ ਨਾਲ ਜਿਹੜੇ ਸਟੂਡੈਂਟ ਜਿਹੜੇ ਨੇ ਆਪਣੇ ਵਰਕ ਪਰਮਿਟ ਮਿਲਦੇ ਨੇ ਕਿਸ ਤਰੀਕੇ ਨਾਲ ਉਹਨਾਂ ਨੂੰ ਜਿਹੜੀਆਂ ਉਹਨਾਂ ਦੀ ਪੀਆਰ ਮਿਲਦੀਆਂ ਨੇ ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ ਇੰਡੀਆ ਨੂੰ ਪੰਜਾਬ ਦੇ ਨਾਲ ਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ